ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਫਰੂਟ ਚਾਟ ਬਣਾਵਾਂਗੇ। ਫਰੂਟ ਚਾਟ ਬਣਾਉਣ ਲਈ ਮੈਂ ਜਿਹੜਾ ਆ ਮੈਂ ਅੰਗੂਰ ਲਏ ਆ ਤੇ ਆਪਣੇ ਕੋ ਅਮਰੂਦ ਆ ਤੇ ਇੱਕ ਨਿੰਬੂ ਆ, ਐਪਲ ਆ ਤੇ ਆਪਣੇ ਕੋ ਹੈਗੀ ਆ ਸਟ੍ਰਾਬੇਰੀ ਆ ਤੇ ਇੱਕ ਔਰੇਂਜ ਆ। ਤੁਸੀਂ ਜਿਹੜੇ ਵੀ ਆਪਣੇ ਫਰੂਟ ਪਾਉਣਾ ਚਾਹੁੰਦੇ ਆ ਪਾ ਸਕਦੇ ਆ। ਆਪਣੇ ਕੋ ਅੱਜ ਇਹ ਹੀ ਸੀਗੇ ਤੇ ਆਪਾਂ ਇਹ ਇਹਨਾਂ ਦੀ ਆਪਾਂ ਬਣਾਵਾਂਗੇ ਜੀ ਫਰੂਟ ਚਾਟ। ਤੇ ਆਪਾਂ ਪਹਿਲਾਂ ਸੇ ਨੂੰ ਲੈ ਲਾਂਗੇ। ਜੇ ਤੁਸੀਂ ਛਿੱਲਣਾ ਚਾਹੁੰਦੇ ਆ ਛਿੱਲ ਕੇ ਪਾ ਸਕਦੇ ਆ, ਜੇ ਤੁਸੀਂ ਇਸੇ ਤਰ੍ਹਾਂ ਪਾਉਣਾ ਤਾਂ ਇਸੇ ਤਰ੍ਹਾਂ ਪਾ ਲਓ, ਕਿਉਂਕਿ ਆਪਾਂ ਜਿਹੜੀ ਆ ਫਰੂਟ ਚਾਟ ਆ ਇਹ ਸ਼ਾਮ ਨੂੰ ਜਾਂ ਸਵੇਰ ਨੂੰ ਮਾਰਨਿੰਗ ਵੇਲੇ, ਜਿੱਦਾਂ ਸਵੇਰ ਵੇਲੇ ਤੇ ਆਪਾਂ ਲੈ ਸਕਦੇ ਹਾਂ। ਜਿਸ ਤਰ੍ਹਾਂ ਕਿ ਹੈਲਦੀ ਚਾਟ ਬਣ ਜਾਂਦੀ ਹੈ, ਇਸ ਤਰ੍ਹਾਂ ਸਾਰੇ ਫਰੂਟ ਆ ਜਾਂਦੇ ਆ ਤੇ ਬੱਚੇ ਇਸ ਤਰ੍ਹਾਂ ਖਾ ਵੀ ਲੈਂਦੇ ਆ। ਫਰੂਟ ਚਾਟ ਬਣਾਈਏ ਤਾਂ ਖਾਂਦੇ ਵੀ ਨਹੀਂ ਹੈਗੇ ਕਈ ਵਾਰੀ, ਤੇ ਇੱਕ ਆਪਣੀ ਵਧੀਆ ਜਿਹੜੀ ਆ ਡਿਸ਼ ਵੀ ਬਣ ਜਾਂਦੀ ਆ। ਤੇ ਇਹਨਾਂ ਨੂੰ ਆਪਾਂ ਮੈਂ ਸਣੇ ਛਿਲਕਾ ਇਹਨਾਂ ਨੂੰ ਚੀਰੂੰਗੀ ਤੇ ਆਪਾਂ ਇਸ ਤਰ੍ਹਾਂ ਜਿਹੜੇ ਆ ਸੇ ਦੇ ਪੀਸ ਕੱਟ ਲੈਣੇ ਆ। ਤੁਸੀਂ ਆਪਣੇ ਹਿਸਾਬ ਨਾਲ ਲੈ ਲਓ ਜਿੰਨੀ ਕੁ ਆਪਣੀ ਤੁਸੀਂ ਚਾਟ ਜਿਹੜੀ ਆ ਬਣਾਉਣੀ ਆ। ਤੇ ਐਪਲ ਆਪਾਂ ਚੀਰ ਲਿਆ ਤੇ ਹੁਣ ਆਪਾਂ ਜਿਹੜੀ ਆ ਸਟ੍ਰਾਬੇਰੀ ਚੀਰ ਲਾਂਗੇ। ਇਹ ਥੋੜੀ ਜਿਹੀ ਜਿੱਦਾਂ ਖੱਟੀ ਮਿੱਠੀ ਹੁੰਦੀ ਆ ਤੇ ਆਪਣੀ ਖੱਟੀ ਮਿੱਠੀ ਜਿਹੀ ਜਿਹੜੀ ਚਾਟ ਆ ਬਣੂਗੀ ਇਹ। ਤੁਸੀਂ ਜਿਸ ਤਰ੍ਹਾਂ ਦੇ ਵੀ ਪੀਸ ਕਰਨਾ ਚਾਹੁੰਦੇ ਆ ਉਸੇ ਤਰ੍ਹਾਂ ਦੇ ਕਰ ਲਓ। ਤੇ ਹੁਣ ਆਪਾਂ ਜਿਹੜੀ ਸਟ੍ਰਾਬੇਰੀ ਆ ਇਹਨੂੰ ਲੈ ਲਾਂਗੇ ਤੇ ਇਹਦੇ 4-4 5-5 ਪੀਸ ਜਿਹੜੇ ਆਪਾਂ ਕਰ ਲਾਂਗੇ। ਇਹਨੂੰ ਆਪਾਂ ਫਰੂਟ ਸਾਰੇ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਧੋ ਲਿਆ ਆ ਪਹਿਲਾਂ, ਤੇ ਬਹੁਤ ਸੋਹਣੀ ਕਲਰਫੁਲ ਜਿਹੜੀ ਆਪਣੀ ਚਾਟ ਜਿਹੜੀ ਆ ਬਣੂਗੀ ਇਹ। ਤੇ ਹੁਣ ਆਪਾਂ ਸਾਰੀ ਸਟ੍ਰਾਬੇਰੀ ਨੂੰ ਵੀ ਚੀਰ ਲਾਂਗੇ ਜਿੰਨੀ ਕੱਪ ਲੈਣੀ ਆ। ਤੇ ਹੁਣ ਆਪਾਂ ਲਵਾਂਗੇ ਜੀ ਅਮਰੂਦ। ਤੇ ਅਮਰੂਦ ਨੂੰ ਵੀ ਆਪਾਂ ਇਹਨੂੰ ਛਿੱਲਣਾ ਨਹੀਂ ਹੈਗਾ, ਇਸੇ ਤਰ੍ਹਾਂ ਜਿਹੜਾ ਆ ਅਮਰੂਦ ਨੂੰ ਵੀ ਆਪਾਂ ਕੱਟ ਲਾਂਗੇ। ਅਮਰੂਦ ਜਿਹੜਾ ਆ ਆਪਣੇ ਡਾਈਜੈਸਟ ਲਈ ਵਧੀਆ ਹੁੰਦਾ ਆ, ਇਹ ਤਾਂ ਹਰ ਰੋਜ਼ ਹੀ ਖਾਣਾ ਚਾਹੀਦਾ ਆ। ਡਾਇਬੀਟੀਜ਼ ਵਾਲਿਆਂ ਲਈ ਵੀ ਬਹੁਤ ਵਧੀਆ ਹੁੰਦਾ ਆ, ਸਾਰਿਆਂ ਲਈ ਵਧੀਆ ਹੁੰਦਾ ਅਮਰੂਦ ਤਾਂ। ਹਰ ਰੋਜ਼ ਇੱਕ ਅਮਰੂਦ ਜਾਂ ਦੋ ਖਾਣੇ ਚਾਹੀਦੇ ਆ। ਤੇ ਇਹਨੂੰ ਵੀ ਹੁਣ ਆਪਾਂ ਇਸੇ ਤਰ੍ਹਾਂ, ਤੁਸੀਂ ਛੋਟੇ ਪੀਸਾਂ 'ਚ ਕੱਟ ਲਓ, ਵੱਡੇ ਕੱਟ ਲਓ, ਜਿਸ ਤਰ੍ਹਾਂ ਦੇ ਵੀ ਪੀਸ ਤੁਸੀਂ ਕੱਟਣੇ ਆ ਉਸ ਤਰ੍ਹਾਂ ਦੇ ਪੀਸ ਜਿਹੜੇ ਕੱਟ ਲਓ। ਤੇ ਇਹਨੂੰ ਵੀ ਹੁਣ ਆਪਾਂ ਕੱਟ ਲਿਆ। ਤੇ ਹੁਣ ਆਪਾਂ ਜਿਹੜੇ ਆ ਮੇਰੇ ਕੋਲ ਇੱਕ ਔਰੇਂਜ ਆ ਤੇ ਇਹਨੂੰ ਵੀ ਆਪਾਂ ਲੈ ਲਾਂਗੇ, ਔਰੇਂਜ ਨੂੰ ਵੀ ਲੈ ਲਾਂਗੇ, ਛਿੱਲ ਕੇ ਲਵਾਂਗੇ ਇਹਨੂੰ। ਤੇ ਇਹਦੇ ਵੀ ਆਪਾਂ ਇੱਕ ਇੱਕ ਦੋ ਦੋ ਪੀਸ ਜਿਹੜੇ ਆ ਕਰ ਲਾਂਗੇ। ਤੁਸੀਂ ਜਿਹੜੇ ਵੀ ਫਰੂਟ ਪਾਉਣਾ ਚਾਹੁੰਦੇ ਆ ਪਾ ਸਕਦੇ ਆ। ਆਪਣੇ ਕੋਲ ਅੱਜ ਜੋ ਵੀ ਹੈਗੇ ਸੀਗੇ ਆਪਾਂ ਉਹੀ ਪਾਵਾਂਗੇ।
ਇਹਨੂੰ ਆਪਾਂ ਦੋ ਪੀਸ ਇਸ ਤਰ੍ਹਾਂ ਕਰ ਲਾਂਗੇ। ਇਹਨਾਂ ਦੇ ਦੋ ਦੋ ਪੀਸ ਇਹਨਾਂ ਦੇ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਪਾ ਦਾਂਗੇ ਜੀ ਅੰਗੂਰ। ਅੰਗੂਰ ਕਿਉਂਕਿ ਆਪਣੇ ਕੋਲ ਥੋੜੇ ਲੰਬੇ ਲੰਬੇ ਜਿਹੇ ਆ, ਤੇ ਇਹਨਾਂ ਨੂੰ ਆਪਾਂ ਥੋੜੇ ਦੋ ਦੋ ਪੀਸ ਕਰਕੇ ਜਿਹੜੇ ਕੱਟ ਕੇ ਪਾ ਦਾਂਗੇ। ਜੇ ਤੁਸੀਂ ਇਸੇ ਤਰ੍ਹਾਂ ਸਾਬਤੇ ਪਾਉਣੇ, ਸਾਬਤੇ ਪਾ ਸਕਦੇ ਆ। ਤੇ ਮੈਂ ਥੋੜ੍ਹਾ ਜਿਹਾ ਕੱਟ ਕੇ ਪਾਉਂਗੀ, ਕਿਉਂਕਿ ਇਹਨਾਂ ਦੇ ਨਾਲ ਫਿਰ ਜਿਹੜਾ ਆਪਾਂ ਮਸਾਲਾ ਇੱਕ ਲੈਣਾ ਹੈ, ਉਹ ਵੀ ਚਿੰਬੜ ਜਾਊਗਾ। ਸਾਰਿਆਂ ਦੇ ਨਾਲ ਮਸਾਲਾ ਚੰਗੀ ਤਰ੍ਹਾਂ ਲੱਗ ਜਾਊਗਾ ਤੇ ਫਿਰ ਬਹੁਤ ਹੀ ਵਧੀਆ ਜਿਹੜਾ ਟੇਸਟ ਆਊਗਾ। ਸਾਬਤੇ ਵੀ ਪਾ ਸਕਦੇ ਆ ਆਪਾਂ, ਥੋੜ੍ਹਾ ਜਿਹਾ ਪਾ ਦਿੰਨੇ ਜੀ ਇਸੇ ਤਰ੍ਹਾਂ ਸਾਬਤੇ। ਤੇ ਅੰਗੂਰ ਪਾਤੇ ਆਪਾਂ, ਤੇ ਆਪਾਂ ਸਾਰੇ ਫਰੂਟ ਜਿਹੜੇ ਆ ਪਾਤੇ ਆ। ਸਟ੍ਰਾਬੇਰੀ ਪਾਈ ਆ ਆਪਾਂ, ਔਰੇਂਜ ਪਾਇਆ ਆ, ਸੇਬ ਪਾਇਆ ਆ ਤੇ ਅਮਰੂਦ ਪਾਇਆ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸ, ਥੋੜਾ ਜਿਹਾ ਮਿਕਸ ਕਰ ਲੈਂਦੇ ਆ ਸਾਰੇ ਫਰੂਟਸ ਨੂੰ। ਬਹੁਤ ਹੀ ਵਧੀਆ ਜਿਹੜਾ ਆਪਣਾ ਕਲਰਫੁੱਲ ਜਿਹੜਾ ਆ ਇਹ ਫਰੂਟ ਚਾਟ ਬਣ ਜਾਣੀ ਆ। ਖੱਟੀ ਮਿੱਠੀ ਜਿਹੀ ਚਾਟ ਬਣਨੀ ਆ ਆਪਣੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਹੋਰ ਆਪਾਂ ਪਾ ਲੈਂਦੇ ਆ, ਇਹਦੇ ਵਿੱਚ ਆਪਾਂ ਅੰਗੂਰ ਥੋੜੇ ਹੋਰ ਪਾ ਲੈਂਦੇ ਆ, ਕਿਉਂਕਿ ਕਈ ਵਾਰੀ ਅੰਗੂਰ ਜਿਹੜੇ ਖੱਟੇ ਹੁੰਦੇ ਆ, ਕਈ ਮਿੱਠੇ ਹੁੰਦੇ ਆ। ਇਹ ਠੀਕ ਹੀ ਆ, ਨਾ ਖੱਟੇ ਆ ਨਾ ਮਿੱਠੇ ਬਹੁਤੇ, ਬਹੁਤ ਵਧੀਆ ਹੈਗੇ ਆ। ਦੇਖਣ ਨੂੰ ਹਰੇ ਲੱਗਦੇ ਆ, ਪਰ ਹੈਗੇ ਬਹੁਤ ਮਿੱਠੇ ਆ, ਮਿੱਠੇ ਆ। ਤੇ ਹੁਣ ਆਪਾਂ ਇੱਕ ਮਸਾਲਾ ਲਵਾਂਗੇ। ਤੇ ਆਪਾਂ ਸਾਰੇ ਫਰੂਟ ਜਿਹੜੇ ਆ ਲੈ ਲਏ ਆ ਕੱਟ ਕੇ। ਤੇ ਹੁਣ ਆਪਾਂ ਲਵਾਂਗੇ ਜੀ ਇੱਕ ਮਸਾਲਾ। ਮਸਾਲਾ ਜਿਹੜਾ ਆ, ਮੈਂ ਇਹਦੇ 'ਚ ਲਈ ਹੈਗੀ ਕਾਲੀ ਮਿਰਚ ਥੋੜ੍ਹੀ ਜਿਹੀ ਲੈ ਲਈ ਆ। ਤੇ ਮੈਂ ਦੋਨੇ ਹੀ ਲੂਣ ਲਏ ਆ, ਇੱਕ ਹਿਮਾਲਿਆ ਦਾ ਜਿਹੜਾ ਲਾਲ ਲੂਣ ਆ ਉਹ ਲਿਆ ਆ, ਤੇ ਆਪਾਂ ਕਾਲਾ ਲੂਣ ਲਿਆ ਆ। ਤੇ ਇਹਨੂੰ ਆਪਾਂ ਥੋੜ੍ਹੀਆਂ ਜਿਹੀਆਂ ਡਲੀਆਂ ਜਿਹੀਆਂ ਬਣ ਜਾਣੀਆਂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਜਿਹੜਾ ਆ ਬਰੀਕ ਜਿਹਾ ਕਰ ਲਿਆ। ਤੇ ਇੱਥੇ ਮੈਂ ਥੋੜਾ ਜਿਹਾ ਪੁਦੀਨਾ ਲਿਆ ਆ ਸੁੱਕਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆਪਾਂ ਘਰੇ ਹੀ ਸੁਕਾਇਆ, ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਜਿਹੜਾ ਆ ਮੈਸ਼ ਜਿਹਾ ਕਰ ਲਿਆ। ਬਹੁਤ ਹੀ ਵਧੀਆ ਇਹਦੇ ਨਾਲ ਟੇਸਟ ਆਊਗਾ ਪੁਦੀਨੇ ਦੇ ਨਾਲ। ਤੇ ਆ ਆਪਾਂ ਚਾਟ ਮਸਾਲਾ ਲਿਆ, ਤੇ ਇਹਨਾਂ ਸਾਰਿਆਂ ਨੂੰ ਆਪਾਂ ਕਰ ਲਾਂਗੇ ਜੀ ਮਿਕਸ, ਤੇ ਇੱਕ ਬਹੁਤ ਹੀ ਵਧੀਆ ਜਿਹੜਾ ਆ ਆਪਣਾ ਮਸਾਲਾ ਬਣ ਜਾਊਗਾ ਇਹ ਚਾਟ ਮਸਾਲਾ। ਕਾਲਾ ਲੂਣ ਲਿਆ ਆ, ਇਹਦੇ ਨਾਲ ਬਹੁਤ ਵਧੀਆ ਟੇਸਟ ਜਿਹੜਾ ਆ ਆਪਣਾ ਆਉਂਦਾ ਆ। ਤੁਸੀਂ ਇਹਦੇ ਵਿੱਚ ਥੋੜੀ ਜਿਹੀ ਅਜਵਾਇਣ ਵੀ ਪਾ ਸਕਦੇ ਆ ਜੇ ਪੀਸ ਕੇ, ਬਹੁਤ ਥੋੜੀ ਜਿਹੀ। ਤੇ ਬਹੁਤ ਵਧੀਆ ਇਸ ਤਰ੍ਹਾਂ ਜਿਹੜੀ ਆ ਆਪਣਾ ਚਾਟ ਮਸਾਲਾ ਜਿਹੜਾ ਆ ਬਣ ਗਿਆ।
ਤੇ ਇਹਨੂੰ ਹੁਣ ਆਪਾਂ ਬਣਾ ਕੇ ਵੀ ਇਸ ਤਰ੍ਹਾਂ ਰੱਖ ਸਕਦੇ ਹਾਂ। ਕਿੰਨਾ ਵਧੀਆ ਜਿਹੜਾ ਆਪਣਾ ਮਸਾਲਾ ਬਣ ਗਿਆ। ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਜੀ ਇੱਕ ਮੈਂ ਨਿੰਬੂ ਲਿਆ ਆ। ਜੇ ਤੁਸੀਂ ਨਿੰਬੂ ਪਾਉਣਾ ਚਾਹੁੰਦੇ ਤਾਂ ਪਾ ਲਓ, ਜੇ ਨਹੀਂ ਪਾਉਣਾ ਤਾਂ ਨਾ ਵੀ ਪਾਓ। ਇਸੇ ਤਰ੍ਹਾਂ ਵੀ ਵਧੀਆ ਲੱਗਦੀ ਆ, ਪਰ ਮੈਂ ਥੋੜ੍ਹੀ ਜਿਹੀ ਖੱਟੀ ਮਿੱਠੀ ਚਾਟ ਬਣਾਉਂਗੀ। ਤੇ ਆਪਾਂ ਜਿਹੜਾ ਨਿੰਬੂ ਆ ਇਹ ਆਪਾਂ ਪਾ ਦਾਂਗੇ ਥੋੜ੍ਹਾ, ਇੱਕ ਨਿੰਬੂ ਪਾ ਦੂੰਗੀ ਮੈਂ ਇਹਦੇ ਵਿੱਚ। ਇਹ ਵੀ ਆਪਾਂ ਨਿਚੋੜ ਲਿਆ ਨਿੰਬੂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਾਟ ਮਸਾਲਾ, ਜਿਹੜਾ ਆਪਾਂ ਚਾਟ ਮਸਾਲਾ ਬਣਾਇਆ ਸੀਗਾ ਇਹ ਆਪਾਂ ਪਾ ਦਾਂਗੇ। ਆਪਾਂ ਹੱਥ ਦੇ ਨਾਲ ਹੀ ਪਾਵਾਂਗੇ ਇਹਨੂੰ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਹੈ ਮਸਾਲਾ ਪਾ ਸਕਦੇ ਆ, ਕਿੰਨਾ ਕੁ ਪਾਉਣਾ ਆ। ਤੇ ਇਹਨੂੰ ਹੁਣ ਆਪਾਂ ਕਰ ਲੈਂਦੇ ਮਿਕਸ। ਬਹੁਤ ਹੀ ਵਧੀਆ ਜਿਹੜੀ ਇਸ ਤਰ੍ਹਾਂ ਦੀ ਫਰੂਟ ਚਾਟ ਜਿਹੜੀ ਆ ਬਣਦੀ ਆ। ਤੇ ਹੁਣ ਆਪਾਂ ਇੱਕ ਇਹਨੂੰ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਆ। ਇਸ ਤਰ੍ਹਾਂ ਜਿਹੜੇ ਆਪਣੇ ਬੱਚੇ ਆ, ਬੜੇ ਆ, ਬੜੇ ਬੱਚੇ ਸਾਰੇ ਹੀ ਬਹੁਤ ਟੇਸਟ ਦੇ ਨਾਲ ਖਾ ਸਕਦੇ ਆ। ਬੱਚੇ ਤਾਂ ਫਿਰ ਇਸ ਤਰ੍ਹਾਂ ਆਪਣੇ ਜਿਹੜੇ ਆ ਫਰੂਟ ਵੀ ਖਾ ਲੂਗੇ, ਸਾਰੇ ਫਰੂਟ ਖਾ ਲੈਣਗੇ ਇਸ ਤਰ੍ਹਾਂ। ਫਰੂਟ ਚਾਟ ਜਿਹੜੀ ਦੇਖੋ ਜੀ ਆਪਾਂ ਬਣਾ ਲਈ ਆ ਸਾਰੀ, ਤੇ ਕਿੰਨੀ ਵਧੀਆ ਦੇਖੋ ਆਪਣੀ ਫਰੂਟ ਚਾਟ ਜਿਹੜੀ ਬਣੀ ਆ, ਤੇ ਕਿੰਨੀ ਕਲਰਫੁਲ ਸਾਰੀ ਜਿਹੜੀ ਆ, ਹੈਲਦੀ ਵੀ ਬਣੀ ਆ, ਕਲਰਫੁਲ ਵੀ ਬਣੀ ਆ। ਇਸ ਨੂੰ ਇਸ ਤਰ੍ਹਾਂ ਬੱਚੇ ਤਾਂ ਇੱਕਦਮ ਹੀ ਸਾਰੀ ਜਿਹੜੀ ਆ ਖਤਮ ਕਰ ਦੇਣਗੇ। ਤੇ ਇਸੇ ਤਰ੍ਹਾਂ ਜੇ ਤੁਹਾਨੂੰ ਸਾਡੀ ਫਰੂਟ ਚਾਟ ਜਿਹੜੀ ਆ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਫਰੂਟ ਚਾਟ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ। ਸਤਿ ਸ੍ਰੀ ਅਕਾਲ ਜੀ।